Punjab Roadways Punbus P R T C contract worker union ਦੇ ਵੱਲੋਂ ਲਗਾਤਾਰ ਹੀ ਆਪਣੀਆਂ ਮੰਗਾਂ ਸੰਬੰਧੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਤੇ ਨਵੰਬਰ ਮਹੀਨੇ ਦੇ ਵਿੱਚ ਵੀ ਪੂਰੇ ਪੰਜਾਬ ਭਰ ਦੇ ਵਿੱਚ ਕੰਟਰੈਕਟ ਵਰਕਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਦਾ ਐਲਾਨਿਆ ਗਿਆ ਸੀ, ਜਿਸ ਦੇ ਦੌਰਾਨ ਸਮੂਹ ਜ਼ਿਲ੍ਹਿਆਂ ਦੇ ਆਗੂਆਂ ਨੂੰ ਪ੍ਰਸ਼ਾਸਨ ਵੱਲੋਂ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਸੀ। ਉਸ ਤੋਂ ਬਾਅਦ ਸੰਘਰਸ਼ ਹੋਰ ਤਿੱਖਾ ਹੋ ਗਿਆ ਸੀ, ਜਿਸ ਦੇ ਦੌਰਾਨ ਆਗੂਆਂ ਅਤੇ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਹੋਈ ਸੀ ਅਤੇ ਕੁਝ ਹਿਰਾਸਤ ਦੇ ਵਿੱਚ ਲਏ ਗਏ ਸਾਥੀਆਂ ਨੂੰ ਰਿਹਾ ਕਰ ਦਿੱਤਾ ਗਿਆ ਸੀ ਅਤੇ ਅਜੇ ਵੀ ਕੁਝ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਦੱਸੇ ਜਾ ਰਹੇ ਹਨ, ਜਿਨ੍ਹਾਂ ਦੀ ਰਿਹਾਈ ਦੇ ਲਈ ਲਗਾਤਾਰ ਹੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਸੇ ਹੀ ਸਬੰਧ ਦੇ ਵਿੱਚ ਚੱਲ ਰਹੇ ਕੰਟਰੈਕਟ ਵਰਕਰਾਂ ਦੇ ਰੋਸ ਪ੍ਰਦਰਸ਼ਨ ਦੇ ਦੌਰਾਨ ਹੁਣ ਤਿੰਨ ਰੋਜ਼ਾ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਐਲਾਨਿਆ ਹੋਇਆ ਹੈ, ਜਿਸ ਦੇ ਤਹਿਤ ਬੀਤੀ ਕੱਲ ਨੌਂ ਫਰਵਰੀ ਨੂੰ ਕੰਟਰੈਕਟ ਵਰਕਰਾਂ ਦੇ ਵੱਲੋਂ ਜ਼ਿਲ੍ਹੇ ਦੇ ਬੱਸ ਡਿਪੂਆਂ ਤੇ ਗੇਟ ਰੈਲੀਆਂ ਕੀਤੀਆਂ ਗਈਆਂ ਸਨ ਅਤੇ ਅੱਜ ਦੁਪਹਿਰ ਤੋਂ ਸ਼ਾਮ ਤੱਕ ਬੱਸਾਂ ਬੰਦ ਕਰਨ ਦਾ ਐਲਾਨਿਆ ਗਿਆ ਸੀ, ਜਿਸ ਦੇ ਦੌਰਾਨ ਅੱਜ ਬੱਸਾਂ ਫਰੀਦਕੋਟ ਦੇ ਬੱਸ ਡਿਪੂ ਤੇ ਬੰਦ ਕੀਤੀਆਂ ਗਈਆਂ, ਜਿਸ ਦੇ ਦੌਰਾਨ ਰਾਹਗੀਰ ਸਵਾਰੀਆਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਅਤੇ ਤਸਵੀਰਾਂ ਦੇ ਵਿੱਚ ਸਵਾਰੀਆਂ ਖਤਰਨਾਕ ਸਫ਼ਰ ਕਰਦੀਆਂ ਨਜ਼ਰ ਆ ਰਹੀਆਂ ਹਨ। ਪੰਜਾਬ ਸਰਕਾਰ ਅਤੇ ਵਰਕਰਾਂ ਦੀ ਚੱਲ ਰਹੀ ਖੇਡ ਪਤਾ ਨਹੀਂ ਕਦ ਮੁੱਕੇਗੀ। ਮੌਕੇ ਤੇ ਮੌਜੂਦ ਆਗੂ ਨੂੰ ਕੀਤੇ ਗਏ ਤਿੱਖੇ ਸਵਾਲਾਂ ਦੇ ਜਵਾਬ ਤੁਸੀਂ ਵੀ ਸੁਣੋ।
ਫਿਰੋਜ਼ਪੁਰ ਕੱਲਾ, ਫਿਰੋਜ਼ਪੁਰ ਕੱਲਾ, ਫਿਰੋਜ਼ਪੁਰ ਨਾ ਕਢਾਉਣੀ, ਇੱਕੋ ਮਿੰਟ ਵੇਟ ਕਰੋ। ਕੱਲਾ ਫਿਰੋਜ਼ਪੁਰ ਹੋਵੇ, ਕੱਲਾ ਫਿਰੋਜ਼ਪੁਰ, ਕੱਲਾ ਫਿਰੋਜ਼ਪੁਰ, ਕੱਲਾ ਫਿਰੋਜ਼ਪੁਰ, ਕੱਲੇ ਫਿਰੋਜ਼ਪੁਰ ਹੋਵੇ, ਕੱਲਾ ਫਿਰੋਜ਼ਪੁਰ, ਕੱਲਾ ਫਿਰੋਜ਼ਪੁਰ। ਓ ਭਾਈ ਚਲੋ, ਕਿੱਧਰ ਕੀ ਕਿੱਥੇ ਖੜ ਗਏ? ਹੋ ਗਿਆ।
ਜੀ, ਅੱਜ ਕੀ ਮਸਲਾ ਹੋ ਗਿਆ ਜਿਹੜਾ?
ਦੇਖੋ ਜੀ, ਜਿਹੜਾ ਅੱਜ ਦਾ ਸਾਡਾ ਮਸਲਾ ਹੈ, ਅੱਜ ਅਸੀਂ ਹੜਤਾਲ ਤਾਂ ਕੀਤੀ ਹੈ ਕਿਉਂਕਿ ਜਿਹੜੇ ਅਠਾਈ ਨਵੰਬਰ, ਪਿਛਲੀ ਅਠਾਈ ਨਵੰਬਰ ਨੂੰ ਸਾਡੇ ਸਾਥੀ ਨਜਾਇਜ਼ ਘਰਾਂ ਚੋਂ ਚੱਕ ਕੇ, ਕੁਝ ਡਿਪੂਆਂ ਚੋਂ ਚੱਕ ਕੇ ਨਜਾਇਜ਼ ਤੌਰ ਤੇ ਪਰਚੇ ਪਾਏ ਗਏ ਆ। ਉਹਨਾਂ ਪਰਚਿਆਂ ਨੂੰ ਰੱਦ ਕਰਾਉਣ ਖਾਤਰ ਤੇ ਜਿਹੜੇ ਸਾਡੇ ਬਿਨਾਂ ਵਜ੍ਹਾ ਤੋਂ ਡਿਊਟੀਆਂ ਤੋਂ ਫਾਰਗ ਕੀਤੇ ਆ ਸਾਥੀ, ਉਹਨਾਂ ਸਾਥੀਆਂ ਨੂੰ ਡਿਊਟੀ ਪਾਉਣ ਲਈ ਤੇ ਹੱਕੀ ਦੇ ਜਾਇਜ਼ ਮੰਗਾਂ ਜਿਹੜੀਆਂ ਸਰਕਾਰ ਮੰਨ ਕੇ ਮੰਗਾਂ ਤੋਂ ਭੱਜ ਰਹੀ ਹੈ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਲਈ ਅਸੀਂ ਜਿਹੜੀ ਅੱਜ ਦੀ ਹੜਤਾਲ ਕੀਤੀ ਹੈ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਤੁਸੀਂ ਅੱਡੇ ਤੇ ਦੇਖ ਹੀ ਰਹੇ ਆ ਬੱਸਾਂ ਦੇ ਵਿੱਚ ਸਵਾਰੀਆਂ ਦਾ ਕੀ ਹਾਲ ਹੈਗਾ। ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਆ?
ਦੇਖੋ ਜੀ, ਜਦੋਂ ਵੀ ਅਸੀਂ ਹੜਤਾਲ ਕਰਦੇ ਹਾਂ, ਅਸੀਂ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਅਗਾਊਂ ਨੋਟਿਸ ਮੈਨੇਜਮੈਂਟ ਤੇ ਸਰਕਾਰ ਨੂੰ ਦਿੰਦੇ ਆ। ਜੇਕਰ ਸਰਕਾਰ ਤੇ ਮੈਨੇਜਮੈਂਟ ਇੰਨੀ ਲੋਕਾਂ ਦਾ ਇਹਨਾਂ ਨੂੰ ਫਾਇਦਾ ਕਰਨ ਦੀ ਆਦਤ ਹੋਵੇ, ਲੋਕਾਂ ਦੇ ਇੰਨਾ ਹੀ ਭਲਾ ਚਾਹੁੰਦੇ ਆ, ਤੇ ਸਾਡੀ ਮੀਟਿੰਗ ਤੁਰੰਤ ਬੁਲਾ ਕੇ ਸਾਡੀਆਂ ਜੋ ਵੀ ਸਮੱਸਿਆਵਾਂ ਉਹਨਾਂ ਦਾ ਹੱਲ ਕੱਢਣਾ ਚਾਹੀਦਾ। ਪਰ ਇਹ ਜਾਣਬੁੱਝ ਕੇ ਸਰਕਾਰਾਂ ਤੇ ਮੈਨੇਜਮੈਂਟ ਆ ਸਾਡੇ ਤੋਂ ਹੜਤਾਲ ਕਰਾਉਂਦੀ ਆ ਤੇ ਲੋਕਾਂ ਨੂੰ ਇਹ ਗੁੰਮਰਾਹ ਕਰਦੀ।
ਇਹ ਸਮੱਸਿਆ ਤਾਂ ਸਵਾਰੀਆਂ ਨੂੰ ਭੁਗਤਣੀ ਪੈ ਰਹੀ ਹੈਗੀ ਆ। ਇਹਦੇ ਵਿੱਚ ਲੜਾਈ ਤੁਹਾਡੀ ਤੇ ਸਰਕਾਰ ਦੀ ਤੁਹਾਡੀ ਹੈਗੀ ਹੈ, ਲੜਾਈ ਤੁਹਾਡੀਆਂ ਮੰਗਾਂ ਪ੍ਰਤੀ ਆ। ਸਰਕਾਰ ਤੁਹਾਡੀਆਂ ਮੰਗਾਂ ਮੰਨ ਨਾ ਮੰਨੇ ਜਾਂ ਮੰਨੇ, ਉਹਦੇ ਵਿੱਚ ਫਿਰ ਇਹਨਾਂ ਦਾ ਸਵਾਰੀਆਂ ਦੇ ਵਿਚਾਰਿਆਂ ਦਾ ਕੀ ਕਸੂਰ ਆ?
ਦੇਖੋ ਜੀ, ਅਸੀਂ ਆਮ ਜਨਤਾ ਤੋਂ ਮਾਫੀ ਚਾਹੁੰਦੇ ਆ। ਅਸੀਂ ਸਾਡਾ ਕੋਈ ਹੜਤਾਲ ਕਰਨਾ ਸ਼ੌਂਕ ਨਹੀਂ, ਸਾਡੀ ਮਜਬੂਰੀ ਆ, ਕਿਉਂਕਿ ਅਸੀਂ ਵਿਭਾਗ ਨੂੰ ਬਚਾਉਣ ਖਾਤਰ ਤੇ ਵਿਭਾਗ ਵਿੱਚ ਸਰਕਾਰੀ ਨਵੀਆਂ ਬੱਸਾਂ ਪਾਉਣ ਖਾਤਰ ਅਸੀਂ ਸੰਘਰਸ਼ ਕਰ ਰਹੇ ਹਾਂ। ਅਸੀਂ ਆਮ ਲੋਕਾਂ ਦੀ ਸਹੂਲਤ ਲਈ ਦਸ ਹਜ਼ਾਰ ਸਰਕਾਰੀ ਬੱਸ ਦੀ ਮੰਗ ਕਰਦੇ ਹਾਂ ਵੀ ਸਰਕਾਰ ਦਸ ਹਜ਼ਾਰ ਘੱਟੋ ਘੱਟ ਸਰਕਾਰੀ ਬੱਸ ਪਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਸੜਕ 'ਤੇ ਖੜੀਆਂ ਰਹਿੰਦੀਆਂ ਉਹਨਾਂ ਨੂੰ ਖੜੀਆਂ ਨਾ ਰਹਿਣਾ ਪਵੇ ਤੇ ਉਹ ਟਾਈਮ ਸਿਰ ਘਰੇ ਪਹੁੰਚਣ। ਅਸੀਂ ਆਮ ਜਨਤਾ ਤੋਂ ਮਾਫੀ ਚਾਹੁੰਦੇ ਹਾਂ, ਸਾਡਾ ਕੋਈ ਖੱਜਲ ਖੁਆਰ ਕਰਨ ਦਾ ਸਾਡਾ ਸ਼ੌਂਕ ਨਹੀਂ, ਪਰ ਸਰਕਾਰ ਜਾਣਬੁੱਝ ਕੇ ਸਾਨੂੰ ਹੜਤਾਲਾਂ ਕਰਾਉਣ ਲਈ ਮਜਬੂਰ ਕਰਦੀ ਹੈ ਤੇ ਸਾਨੂੰ ਹੜਤਾਲਾਂ ਕਰਨੀਆਂ ਪੈਂਦੀਆਂ।
ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਰੋਸ ਪ੍ਰਗਟਾ ਰਹੇ ਹੋ, ਸਵਾ ਸਰਕਾਰ ਆਪਦੇ ਦਮ ਦੇ ਵਿੱਚ ਆ, ਆਪ ਚੁੱਪ ਬੈਠੀ ਹੈਗੀ ਆ, ਤੇ ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਕਰਨ ਨਾਲ ਹੋ ਜੂ ਮਸਲਾ ਹੱਲ ਕੋਈ?
ਦੇਖੋ ਜੀ, ਸੰਘਰਸ਼ ਕਰਨਾ ਸਾਡਾ ਜਮਹੂਰੀ ਹੱਕ ਹੈ, ਕਿਉਂਕਿ ਸੰਘਰਸ਼ ਕਰਾਂਗੇ ਤਾਂ ਤਾਂ ਹੀ ਸਾਨੂੰ ਕੁਝ ਮਿਲਣਾ, ਕਿਉਂਕਿ ਅਸੀਂ ਸਰਕਾਰ ਤੋਂ ਜੇ ਰੋਵਾਂਗੇ ਤਾਂ ਰੋਏ ਬਿਨਾਂ ਇੱਕ ਮਾਂ ਵੀ ਬੱਚੇ ਨੂੰ ਦੁੱਧ ਨਹੀਂ ਦਿੰਦੀ। ਜੇ ਅਸੀਂ ਰੋਵਾਂਗੇ, ਅਸੀਂ ਆਦੀ ਆਵਾਜ਼ ਬੁਲੰਦ ਕਰਾਂਗੇ, ਅਸੀਂ ਮੰਗਾਂ ਨੂੰ ਉਠਾਵਾਂਗੇ, ਤਾਂ ਹੀ ਸੰਘਰਸ਼ਾਂ ਨੂੰ ਬੂਰ ਪੈਣਾ, ਤਾਂ ਹੀ ਸਾਡੀ ਮੰਗਾਂ ਨੂੰ ਬੂਰ ਪੈਣਾ। ਅਸੀਂ ਚੁੱਪ ਬੈਠਣ ਨਾਲ ਨਹੀਂ। ਜਿੰਨੀ ਦੇਰ ਸਾਡੇ ਸਾਥੀਆਂ ਤੇ ਜਿਹੜੇ ਪਰਚੇ ਕੀਤੇ ਗਿਆ, ਉਹ ਨਜਾਇਜ਼ ਪਰਚੇ ਰੱਦ ਨਹੀਂ ਕੀਤੇ ਜਾਂਦੇ, ਸਾਡੇ ਸਾਥੀ ਡਿਊਟੀ ਤੇ ਨਹੀਂ ਲਏ ਜਾਂਦੇ, ਜਾਂ ਸਾਡੀਆਂ ਜਿਹੜੀ ਹੱਕੀ ਤੇ ਜਾਇਜ਼ ਮੰਗਾਂ ਸਰਕਾਰ ਮੰਨ ਕੇ ਉਹਨਾਂ ਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਉੱਥੋਂ ਭੱਜ ਰਹੀ ਹੈ, ਜਿੰਨੀ ਦੇਰ ਇਹਨਾਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਅਸੀਂ ਚੁੱਪ ਬੈਠਣ ਨਾਲ ਨਹੀਂ। ਸਰਕਾਰ ਚਾਹੇ ਸਾਡੇ ਤੇ ਲੱਖ ਪਰਚੇ ਕਰੇ, ਸਾਨੂੰ ਡਰਾਏ ਧਮਕਾਏ, ਪਰ ਅਸੀਂ ਡਰਨ ਧਮਕਾਉਣ ਵਾਲੇ ਨਹੀਂ ਗੇ।
ਹੋਰ ਕਿੰਨਾ ਦੇਰ ਤੁਹਾਡਾ ਇਹ ਅ, ਰੋਸ ਪ੍ਰਦਰਸ਼ਨ ਚੱਲੂਗਾ?
ਦੇਖੋ, ਜਿਹੜਾ ਸਾਡੀ ਅੱਜ ਦੀ ਜਿਹੜੀ ਹੜਤਾਲ ਹੋਈ ਹੈ, ਅੱਜ ਸ਼ਾਮ ਤੱਕ ਸਾਡੀਆਂ ਲਗਭਗ ਸੌ ਦੀਆਂ ਸੌ ਪਰਸੈਂਟ ਬੱਸਾਂ ਡਿਪੂਆਂ 'ਚ ਜਮ੍ਹਾਂ ਹੋ ਜਾਣਗੀਆਂ ਤੇ ਕੱਲ੍ਹ ਨੂੰ ਅਸੀਂ ਸੰਗਰੂਰ ਸੀਐਮ ਦੇ ਸ਼ਹਿਰ ਜਾ ਕੇ ਉੱਥੇ ਉਹਨੂੰ ਸਵਾਲ ਜਵਾਬ ਕਰਾਂਗੇ। ਜਿਹੜੀ ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ। ਦੇਖੋ, ਅੱਜ ਕੱਲ੍ਹ ਹਰੇਕ ਹੀ ਵਰਗ ਧਰਨੇ ਤੇ ਜਾ ਰਿਹਾ, ਕਿਉਂਕਿ ਸਰਕਾਰ ਕਿਸੇ ਵੀ ਵਰਗ ਦਾ ਕੋਈ ਹੱਲ ਨਹੀਂ ਕਰ ਰਹੀ। ਪਿੱਛੇ ਇਹਨਾਂ ਪਿਛਲੇ ਦੋ ਦਿਨ ਤਿੰਨ ਦਿਨ ਪਹਿਲਾਂ ਇਹਨਾਂ ਬਰਨਾਲੇ ਕਿਸਾਨ ਕੁੱਟੇ ਸੀ। ਇਹ ਕੁੱਟ ਕੇ ਡਰਾ ਧਮਕਾ ਕੇ ਲੋਕਾਂ ਦੀ ਆਵਾਜ਼ ਨੂੰ ਇਹ ਦਬਾਉਣਾ ਚਾਹੁੰਦੇ ਆ, ਪਰ ਇਹ ਪੰਜਾਬ ਦੇ ਲੋਕ ਆ, ਇਹ ਦਬਣ ਵਾਲੇ ਨਹੀਂ।